ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਕਿ ਪਿਛਲੇ ਦਿਨ ਇਸ ਵੀਰ ਨੂੰ ਹੀ ਰਾਸ਼ਨ ਦੀ ਸੇਵਾ ਕਰਨ ਆਏ ਸੀਗੇ ਤੇ ਅੱਜ ਆਪਾਂ ਇਸ ਵੀਰ ਨੂੰ ਕਿਰਤ ਖੋਲ੍ਹਣ ਵਾਸਤੇ ਇੱਕ ਸਿਲਾਈ ਮਸ਼ੀਨ ਆ ਜਿਹੜੀ ਉਹ ਲੈ ਕੇ ਦਿੱਤੀ ਆ। ਇਸ ਸਿਲਾਈ ਮਸ਼ੀਨ ਦੀ ਆਪਾਂ ਰਣਜੀਤ ਵੀਰ ਨੇ ਜਿਹੜੀ ਸੇਵਾ ਭੇਜੀ ਸੀ, ਉਹ ਅੱਜ ਆਪਾਂ ਇਸ ਪਰਿਵਾਰ ਨੂੰ ਦੇ ਚੱਲੇ ਆ ਜੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਰਣਜੀਤ ਵੀਰ ਜੀ ਦਾ ਔਰ ਇਹ ਭਾਜੀ ਗੁਰਦੀਪ ਸਿੰਘ ਜੀ ਦਾ ਔਰ ਦੂਸਰੇ ਭਾਜੀ ਦਾ ਔਰ ਪ੍ਰਣਾਮ ਸ਼ਹੀਦਾਂ ਦੀ ਸ਼੍ਰੋਮਣੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਮੈਨੂੰ ਰੋਜ਼ਗਾਰ ਦਾ ਇਹ ਸਾਧਨ ਬਖਸ਼ਿਆ ਹੈ। ਬਹੁਤ ਬਹੁਤ ਧੰਨਵਾਦ ਜੀ।
ਅੱਜ ਅਸੀਂ ਇਸ ਪਰਿਵਾਰ ਨੂੰ ਜਿਹੜੀ ਰਣਜੀਤ ਵੀਰ ਨੇ ਸੇਵਾ ਭੇਜੀ ਸੀ, ਆਪਾਂ ਸਿਲਾਈ ਮਸ਼ੀਨ ਦੇ ਕੇ ਚੱਲੇ ਹਾਂ। ਤੇ ਜੇ ਕਿਸੇ ਹੋਰ ਵੀਰ ਨੂੰ ਵੀ ਇਸ ਤਰ੍ਹਾਂ ਲੋੜਵੰਦ ਪਰਿਵਾਰਾਂ ਨੂੰ ਜੇ ਕਿਸੇ ਕਿਰਤ ਵਾਸਤੇ ਸੇਵਾ ਦੀ ਲੋੜ ਹੁੰਦੀ ਹੈ ਤਾਂ ਜ਼ਰੂਰ ਸਾਡੇ ਨਾਲ ਸੰਪਰਕ ਕਰਿਓ। ਜਿੰਨੇ ਯੋਗ ਵੀ ਅਸੀਂ ਹੈਗੇ ਆ, ਤਿੰਨ ਚਾਰ ਵੀਰ ਹੈਗੇ ਆ ਜਿਹੜੇ ਅਸੀਂ, ਅਮਨ ਵੀਰ ਹੋ ਗਿਆ, ਰਣਜੀਤ ਵੀਰ ਹੋ ਗਿਆ, ਹੋਰ ਪਰਮਜੀਤ ਸਿੰਘ ਹੋ ਗਿਆ, ਦਾਸ ਹੋ ਗਏ, ਚਾਰ ਸਿੰਘ ਹੈਗੇ ਆ ਅਸੀਂ ਜਿਹੜੇ ਇਸ ਤਰ੍ਹਾਂ ਹੀ ਲੋੜਵੰਦ ਪਰਿਵਾਰਾਂ ਦੀ ਜਿਹੜੀ ਹੈਲਪ ਆ। ਇੱਕ ਭੈਣ ਆਪਣੀ ਤੇ ਉਹ ਵੀ ਸਾਡੇ ਨਾਲ ਜੁੜੇ ਹੋਏ ਆ ਤੇ ਸੇਵਾ ਕਰਦੇ ਪਏ ਆ। ਜੇ ਕੋਈ ਹੋਰ ਵੀਰ ਵੀ ਜਿਹਨੇ ਕਿਰਤ ਖੋਲ੍ਹਣੀ ਹੋਵੇ ਜਾਂ ਰਾਸ਼ਨ ਦੀ ਕੋਈ ਜਾਂ ਦਵਾਈ ਬੂਟੀ ਦੀ ਜਾਂ ਕਿਸੇ ਵੀ ਪ੍ਰਕਾਰ ਦੀ ਸਹਾਇਤਾ ਦੀ ਲੋੜ ਹੁੰਦੀ ਆ, ਸਾਡਾ ਨੰਬਰ ਹੈਗਾ ਜੀ ਬਾਹਠ ਤਿੰਨ ਨੜਿਨਵੇਂ ਗਿਆਰਾਂ ਦੋ ਗਿਆਰਾਂ। ਇਸ ਨੰਬਰ 'ਤੇ ਤੁਸੀਂ ਸੰਪਰਕ ਕਰਕੇ ਸਾਡੇ ਨਾਲ ਦੱਸ ਸਕਦੇ ਹੋ। ਫਿਰ ਅਸੀਂ ਇਨਕੁਆਇਰੀ ਕਰਨ ਤੋਂ ਬਾਅਦ ਜੋ ਵੀ ਸਹਾਇਤਾ ਦੀ ਲੋੜ ਹੋਊਗੀ, ਉਹਨੂੰ ਆਪਾਂ ਜਿਹੜੀ ਸੇਵਾ ਵਾ ਉਹ ਪੂਰੀ ਕਰ ਸਕਾਂਗੇ। ਤੇ ਬਾਕੀ ਜਿਹੜੇ ਸਾਨੂੰ ਕੋਈ ਗਲਤ ਕਮੈਂਟ ਕਰਦੇ ਆ ਫੇਸਬੁੱਕ 'ਤੇ ਜਾਂ ਇੰਸਟਾਗ੍ਰਾਮ 'ਤੇ ਜਾਂ YouTube 'ਤੇ, ਉਹ ਵੀਰਾਂ ਨੂੰ ਮੈਂ ਬੇਨਤੀ ਕਰਦਾ ਇੱਕ, ਆਪਾਂ ਕਦੀ ਕਿਸੇ ਤੋਂ ਪੈਸੇ ਨਹੀਂ ਮੰਗੇ। ਤੁਸੀਂ ਕਹਿੰਦੇ ਨਾ ਦਸਵੰਧ ਖਾਂਦੇ ਆ, ਅਸੀਂ ਆਪ ਚਾਰ ਪੰਜ ਵੀਰ ਲੱਗੇ ਹੋਏ ਆ, ਠੀਕ ਹੈ ਜੀ। ਅਸੀਂ ਕਦੀ ਕਿਸੇ ਮੰਗ ਕਿਸੇ ਤੋਂ ਮੰਗ ਕੇ ਸੇਵਾ ਨਹੀਂ ਲਈ। ਹਾਂ, ਅਸੀਂ ਜਦੋਂ ਵੀਡੀਓ ਪਾ ਦਿੰਦੇ ਆ, ਅਸੀਂ ਕਹਿ ਦਿੰਦੇ ਆ ਭਾਈ ਇਸ ਪਰਿਵਾਰ ਨੂੰ ਜ਼ਿਆਦਾ ਸੇਵਾ ਚਾਹੀਦੀ, ਸਾਡੀ ਗੁੰਜਾਇਸ਼ ਤੋਂ ਬਾਹਰ ਆ, ਜੇ ਤੁਸੀਂ ਕਰ ਸਕਦੇ ਹੋ ਪਰਿਵਾਰ ਦਾ ਨੰਬਰ ਤੁਸੀਂ ਸਾਡੇ ਕੋਲ ਲੈ ਸਕਦੇ ਹੋ, ਠੀਕ ਹੈ ਜੀ। ਅਸੀਂ ਕਦੇ ਵੀ ਕਿਸੇ ਦਾ ਦਸਵੰਧ ਖਾਣ ਨੂੰ ਨਹੀਂ ਆਏ, ਠੀਕ ਆ ਨਾ ਜੀ ਵੀਰ ਜੀ। ਅਸੀਂ ਆਪਣੀ ਕਿਰਤ ਕਰਕੇ ਸਿਰਫ ਇਹੀ ਐਤਵਾਰ ਦਾ ਦਿਨ ਰੱਖਿਆ ਹੋਇਆ ਜਿਹੜੀ ਇਹੀ ਸੇਵਾ ਕਰਦੇ ਆ। ਇਸ ਕਰਕੇ ਬੇਨਤੀ ਆ, ਉੱਦਾਂ ਕਮੈਂਟ ਕਰੋ, ਕੋਈ ਚੱਕਰ ਨਹੀਂ। ਜੇ ਤੁਸੀਂ ਕਰਨੇ ਆ ਕਮੈਂਟ ਕਰੀ ਜਾਓ, ਸਾਨੂੰ ਕੋਈ ਚੱਕਰ ਨਹੀਂ। ਨਾ ਤੁਸੀਂ ਸਾਨੂੰ ਸੇਵਾ ਕਰਨ ਤੋਂ ਰੋਕ ਸਕਦੇ ਹੋ ਤੇ ਨਾ ਅਸੀਂ ਰੁਕਣਾ। ਜਿੰਨੀ ਕੁ ਗੁਰੂ ਰਾਮਦਾਸ ਮਹਾਰਾਜ ਨੇ ਕਿਰਪਾ ਬਖਸ਼ੀ ਆ, ਦੁਬਾਰੋਂ ਜ਼ਿੰਦਗੀ ਬਖਸ਼ੀ ਆ, ਇਸ ਤਰ੍ਹਾਂ ਲੋੜਵੰਦ ਪਰਿਵਾਰਾਂ ਦੇ ਉੱਤੇ ਲਾਵਾਂਗੇ। ਤੁਸੀਂ ਜਿੰਨਾ ਦੇ ਕਮੈਂਟ ਕਰਨੇ ਆ ਕਰ ਸਕਦੇ ਹੋ। ਤੁਹਾਡਾ ਵੀ ਧੰਨਵਾਦ, ਜਿਹੜੇ ਵੀ ਇਹ ਸਾਥ ਦੇ ਰਹੇ ਆ ਉਹਨਾਂ ਦਾ ਵੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ ਜੀ।